ਬਹੁਤ ਧਾਰਮਿਕ ਸੀ, ਪਰ ਉਹ ਇੱਕ ਜੁਝਾਰੂ ਕਵਿਤਾ ਵੀ ਲਿਖਦੇ ਸੀ ਤੇ ਉਹਨਾਂ ਦੇ ਵਿੱਚ ਇੱਕ ਜਿਵੇਂ ਬਾਬੇ ਨਾਨਕ ਨੇ ਵੰਗਾਰ ਮਾਰੀ ਕੀਤੀ ਸੀ ਨਾ ਬਾਬਰ ਨੂੰ, ਉਹ ਵੀ ਉਹਨਾਂ ਦੇ ਵਿੱਚ ਗੁਣ ਸੀ ਕਿ
ਰਿਹਾ। ਹੁਣ ਤੱਕ ਮੈਂ ਤਕਰੀਬਨ 100 150 ਦੇ ਕਰੀਬ ਗੀਤ ਕਵਿਤਾਵਾਂ ਲਿਖੀ ਹੈ। ਜਿਹੜੀ ਮੇਰੀ ਕਿਤਾਬ ਹੁਣ ਛਪ ਰਹੀ ਹੈ, ਉਹ ਵੀ।
ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ ਦੇ ਦਫ਼ਤਰ ਦੇ ਵਿੱਚ, ਜਿੱਥੇ ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਜਿੱਥੇ ਬਹੁਤ ਸਾਰੇ ਸਾਹਿਤਕਾਰਾਂ ਨੇ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਤੇ ਵਿਸ਼ੇਸ਼ ਤੌਰ ਤੇ ਅੱਜ ਦੀ ਇਹ ਮੀਟਿੰਗ ਜਿਹੜੀ ਹੈ, ਪਦਮ ਸ਼੍ਰੀ ਸੁਰਜੀਤ ਪਾਤਰ ਜੀ ਨੂੰ ਸਮਰਪਿਤ ਰਹੀ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਮੀਟਿੰਗ ਦੀਆਂ ਸਾਰੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਗਾਇਕ, ਗੀਤਕਾਰ ਉਹਨਾਂ ਦੇ ਅੰਤਮ ਰਸਮਾਂ 'ਚ ਸ਼ਾਮਲ ਹੋਏ, ਉਹਨਾਂ ਦੇ ਭੋਗ ਤੇ ਵੀ ਸ਼ਾਮਲ ਹੋਏ। ਇਹ ਬਹੁਤ ਵੱਡੀ ਜ਼ਿੰਦਗੀ ਦੀ ਪ੍ਰਾਪਤੀ ਹੈ। ਦਰਅਸਲ ਇਹਨਾਂ ਦਾ ਪਿੰਡ ਕਰਤਾਰਪੁਰ ਲਾਗੇ ਜਦੋਂ ਕਪੂਰਥਲੇ ਜਾਂਦੇ ਪੱਤੜ ਕਲਾਂ ਪਿੰਡ ਆ, that is PATTR, Pattar Kalan, Pattar Khurd ਵੀ ਆ, ਪੱਤੜ ਕਲਾਂ। ਪਰ ਇਹਨਾਂ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਦੋ ਟੀ ਤੋਂ ਇੱਕ ਟੀ ਕੱਢ ਦਿਓ ਤੇ ਪੱਤਰ ਤੋਂ ਪਾਤਰ ਬਣ ਗਏ। ਤੇ ਉਸ ਦਿਨ ਤੋਂ ਹੀ ਪੱਤਰ ਤੋਂ ਪਾਤਰ ਬਣਿਆ ਹੋਇਆ ਸੁਰਜੀਤ, ਮਾਂ ਦਾ ਸੁਰਜੀਤ ਰਾਵਤ ਪਦਮ ਸ਼੍ਰੀ ਤੱਕ ਉਹਨੇ ਪਦਵੀ ਹਾਸਲ ਕੀਤੀ, ਜਿਹੜੀ ਕਿ ਕਿਸੇ ਬਹੁਤਿਆਂ ਨੂੰ ਨਸੀਬ ਨਹੀਂ। ਪਿਛਲੇ ਸਾਲ ਵੀ ਤੁਹਾਨੂੰ ਬਹੁਤ ਸਾਰਿਆਂ ਨੂੰ ਪਤਾ ਹੋਵੇਗਾ, ਉਹਨਾਂ ਦੀ ਯਾਦ ਵਿੱਚ ਅਸੀਂ ਬਹੁਤ ਵਧੀਆ ਪ੍ਰੋਗਰਾਮ ਕੀਤਾ, ਬਹੁਤ ਆਪ ਲੋਕ ਸ਼ਾਮਲ ਹੋਏ ਸੀ।
ਸੀ ਜਾਂ ਨਹੀਂ ਸੀ, ਉਹ ਬਹੁਤ ਧਾਰਮਿਕ ਸੀ। ਸਵੇਰੇ ਉੱਠ ਕੇ ਉਹ ਰੋਜ਼ ਆਸਾ ਦੀ ਵਾਰ ਸੁਣਦੇ ਸੀ ਤੇ ਮੇਰੇ ਨਾਲ ਜਿਹੜੀਆਂ ਗੱਲਾਂ ਹੁੰਦੀਆਂ, ਮੈਂ ਕਹਿੰਦੀ ਬੀਬੀ ਫਿਰ ਐਂ ਕਿਵੇਂ ਕਰੀਏ, ਫਿਰ ਐਂ ਮੈਂ ਕਿਵੇਂ ਸੋਚਾਂ, ਉਹ ਕਹਿੰਦੇ ਹੁੰਦੇ ਤੂੰ ਆਪਣੇ ਮਨ ਤੋਂ ਪੁੱਛ ਤੇ ਮੈਨੂੰ ਗੁਰਬਾਣੀ ਦੀਆਂ ਤੁਕਾਂ ਨਾਲ ਸਮਝਾਉਂਦੇ ਹੁੰਦੇ ਸੀ। ਉਹ ਬਹੁਤ ਧਾਰਮਿਕ ਸੀ, ਪਰ ਉਹ ਇੱਕ ਜੁਝਾਰੂ ਕਵਿਤਾ ਵੀ ਲਿਖਦੇ ਸੀ ਤੇ ਉਹਨਾਂ ਦੇ ਵਿੱਚ ਇੱਕ ਜਿਵੇਂ ਬਾਬੇ ਨਾਨਕ ਨੇ ਵੰਗਾਰ ਨਾਲ ਕੀਤੀ ਸੀ ਨਾ ਬਾਬਰ ਨੂੰ, ਉਹ ਵੀ ਉਹਨਾਂ ਦੇ ਵਿੱਚ ਗੁਣ ਸੀ ਕਿ ਜਿਵੇਂ ਉਹਨਾਂ ਨੇ ਇਹ ਬਾਤ ਮੇਰੀ ਇੰਨੀ ਹੀ ਨਹੀਂ, ਜਦੋਂ ਕਿਸਾਨ ਸੰਘਰਸ਼ ਸੀ ਤੇ ਰੌਲਾ ਪੈ ਗਿਆ, ਸਾਰਿਆਂ ਨੇ ਜੀ ਉਹ ਲਿਖਿਆ, ਉਹਨੇ ਉਹ ਲਿਖਿਆ, ਉਹਨੇ ਉਹ ਲਿਖਿਆ, ਪਾਤਰ ਸਾਹਿਬ ਨੇ ਹਲੇ ਕੁਛ ਨਹੀਂ ਲਿਖਿਆ, ਬਹੁਤ ਆਲੋਚਨਾ ਹੋਈ। ਪਰ ਜਦੋਂ ਉਹਨਾਂ ਦੀ ਕਿਤਾਬ, ਛੋਟੀ ਜਿਹੀ ਕਿਤਾਬ ਇਹ ਬਾਤ ਮੇਰੀ ਇੰਨੀ ਹੀ ਨਹੀਂ ਆਈ, ਤਾਂ ਸਾਰੇ ਚੁੱਪ ਹੋ ਕੇ ਬਹਿ ਗਏ। ਬੜਾ ਸੋਚ ਸਮਝ ਕੇ ਕੰਮ ਕਰਦੇ ਸੀ ਤੇ ਉਹਨਾਂ ਦੀ ਬਿਰਤੀ ਧਾਰਮਿਕ।
ਬਾਕੀ ਗਜ਼ਲਨੁਮਾ ਆਪਣੀ ਬਾਤ ਕਹਿ ਉਹਨਾਂ ਦੀ ਜੀਵਨੀ ਬਾਰੇ ਤੁਸੀਂ ਕਹੋ। Thank you.
ਸਾਰਿਆਂ ਨੂੰ ਮੇਰੇ ਗੀਤ ਰਹੇਗਾ। ਸਿਰ ਤੇ ਹੱਥ ਧਰ ਅਮਲੀ ਬੋਲੀ, ਤੂੰ ਧਰਤੀ ਦਾ ਗੀਤ ਰਹੇਂਗਾ। ਪਦਮ ਸ਼੍ਰੀ ਹੋ ਕੇ ਵੀ ਪਾਤਰ, ਤੂੰ ਮੇਰਾ ਸੁਰਜੀਤ ਰਹੇਂਗਾ। ਪਦਮ ਸ਼੍ਰੀ ਹੋ ਕੇ ਵੀ ਪਾਤਰ, ਤੂੰ ਮੇਰਾ ਸੁਰਜੀਤ।
ਚੱਲ ਮੁੜ ਚੱਲੀਏ, ਸਫ਼ਰ ਤੋਂ ਕੀ ਲੈਣਾ। ਚੱਲ ਮੁੜ ਚੱਲੀਏ, ਸਫ਼ਰ ਤੋਂ ਕੀ ਲੈਣਾ। ਵੀਰਾਨੇ ਅੱਗੇ ਵੀਰਾਨਾ ਛੱਡ ਪਰੇ, ਵੀਰਾਨੇ ਅੱਗੇ ਵੀਰਾਨਾ ਛੱਡ ਪਰੇ। ਦੇ ਕੇ ਜਾਨ ਵੀ ਛੁੱਟ ਜਾਈਏ ਤਾਂ ਚੰਗਾ ਹੈ, ਦੇ ਕੇ ਜਾਨ ਵੀ ਛੁੱਟ ਜਾਈਏ ਤਾਂ ਚੰਗਾ ਹੈ। ਭਰਦੇ ਜੀਵਨ ਦਾ ਜੁਰਮਾਨਾ ਛੱਡ ਪਰੇ, ਭਰਦੇ ਜੀਵਨ ਦਾ ਜੁਰਮਾਨਾ ਛੱਡ ਪਰੇ। ਇਹਨਾਂ ਲਾਈਨਾਂ ਦੇ ਨਾਲ ਹੀ
ਹੋਈ, ਜਿਵੇਂ ਬਲਦੇ ਜੰਗਲ ਤੇ ਬਰਸਾਤ ਹੋਈ, ਅਸਾਡੀ ਤੁਹਾਡੀ ਮੁਲਾਕਾਤ ਹੋਈ। ਉਹਨੇ ਜ਼ਹਿਰ ਪੀਤਾ ਜਿਵੇਂ ਹੋਵੇ ਅੰਮ੍ਰਿਤ, ਉਹਨੇ ਜ਼ਹਿਰ ਪੀਤਾ ਜਿਵੇਂ ਹੋਵੇ ਅੰਮ੍ਰਿਤ। ਨਹੀਂ ਐਵੇਂ ਸੁਕਰਾਤ ਸੁਕਰਾਤ ਹੋਈ, ਨਹੀਂ ਐਵੇਂ ਸੁਕਰਾਤ ਸੁਕਰਾਤ ਹੋਈ, ਜਿਵੇਂ ਬਲਦੇ ਜੰਗਲ ਤੇ ਬਰਸਾਤ ਹੋਈ।
ਮੈਂ ਮੈਂ ਤੂੰ ਤੂੰ ਕਰਦੇ ਸੀ, ਅਸੀਂ ਅੱਜ ਅਸੀਂ ਹਾਂ ਹੋਏ। ਮੈਂ ਮੈਂ ਤੂੰ ਤੂੰ ਕਰਦੇ ਸੀ, ਅਸੀਂ ਅੱਜ ਅਸੀਂ ਹਾਂ ਹੋਏ। ਐਸੀ ਅਸੀਂ ਨੂੰ ਸਾਂਭ ਕੇ ਰੱਖਣਾ, ਐਸੀ ਅਸੀਂ ਨੂੰ ਸਾਂਭ ਕੇ ਰੱਖਣਾ, ਅਸੀਂ ਮਸੀਂ ਅਸੀਂ ਹੋਏ, ਅਸੀਂ ਮਸੀਂ ਅਸੀਂ ਹਾਂ ਹੋਏ। ਇਹ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਬਹੁਤ ਕੁਛ ਹੈ।
ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ।
ਸਿਰ ਤੇ ਵਾਰੋ ਵਾਰ ਕੇ ਅੰਗ ਦੇ ਵਿੱਚ ਸਾੜੋ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ।
ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ। ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਇੱਕ ਖਤ ਆਵੇ ਧੁੱਪ ਦਾ ਲਿਖਿਆ, ਇੱਕ ਖਤ ਆਵੇ ਧੁੱਪ ਦਾ ਲਿਖਿਆ, ਮਹਿੰਦੀ ਰੰਗੇ ਪੰਨੇ ਤੇ, ਤੇਰੇ ਵਿਹੜੇ ਬੂਟਾ ਬਣ ਕੇ ਉੱਗ ਆਵੇ ਜੇ ਮੰਨੇ ਤਾਂ। ਤੇਰੇ ਵਿਹੜੇ ਬੂਟਾ ਬਣ ਕੇ ਉੱਗ ਆਵੇ ਜੇ ਮੰਨੇ ਤਾਂ। ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ। ਇੱਕ ਖਤ ਆਵੇ ਮਾਂ ਜਾਈ ਦਾ, ਬਾਂਝ ਵਿਜੋਗਣ ਰੁੱਤੇ ਵੀ। ਇੱਕ ਖਤ ਆਵੇ ਮਾਂ ਜਾਈ ਦਾ, ਬਾਂਝ ਵਿਜੋਗਣ ਰੁੱਤੇ ਵੀ।
ਉਹ ਹੁੰਦਾ ਜਿਵੇਂ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਨੂੰ। ਨਸੀਹਤ ਹੈ, ਠੀਕ ਹੈ। ਅੱਜ ਕੱਲ੍ਹ ਹਾਲਤ ਤਾਂ ਇਹੀ ਹੈ, ਜੇ ਸੱਚ ਬੋਲਾਂਗੇ ਤਾਂ ਫਿਰ ਪਤਾ ਹੀ ਨਹੀਂ ਉਹ ਤਾਂ ਕਰ ਪਤਾ। ਸੋ ਉਹ ਸੱਚ ਕਹਿ ਵੀ ਗਿਆ, ਪਰ ਬੜੇ ਤਰੀਕੇ ਨਾਲ। ਪਰ ਇੰਨਾ ਉਹ ਜ਼ਰੂਰ ਕਰ ਗਿਆ ਕਿ ਚਾਰ ਕੁ ਬੰਦੇ ਦੀ ਥਾਂ ਹਜ਼ਾਰਾਂ ਬੰਦੇ ਰੱਖ ਗਿਆ ਆਪਣਾ ਮੋਢਾ ਤੇ, ਹਜ਼ਾਰਾਂ ਬੰਦੇ ਪੈਦਾ ਕਰ ਗਿਆ ਆਪਣੇ ਮੋਢੇ ਤੇ ਮੋਢਾ ਦੇ। ਕੁਝ ਕਿਹਾ ਤਾਂ ਹਨੇਰਾ ਜਰੇਗਾ, ਇਹ ਵੀ ਉਹਦੇ 'ਚ ਆ ਜਾਂਦਾ ਤੇ ਦੁਵਿਧਾ 'ਚ ਆ ਜਾਂਦਾ। ਪਰ ਦੁਵਿਧਾ ਜਿਹੜੀ ਹੈਗੀ ਹੈ ਇਹ ਅੰਦਰੂਨੀ ਹੁੰਦੀ ਹੈ, ਹੋਣੀ ਹੈ ਤਾਂ ਹਾਂ, ਪਰ ਕਹਿ ਤਾਂ ਗਿਆ ਨਾ, ਕੁਝ ਕਿਹਾ ਤਾਂ ਹਨੇਰਾ ਜਰੇਗਾ, ਕਿਵੇਂ ਚੁੱਪ ਰਿਹਾ ਤਾਂ ਸਮਾਧਾਨ ਕੀ ਕਹਿਣਾ।
ਭੈਣ ਜੀ ਨੇ ਗੱਲ ਕੀਤੀ ਰਮਜ ਦੀ, ਹੋ ਸਕਦਾ ਰਮਜ ਤੇ ਕੋਈ ਥੀਸਿਸ ਲਿਖ ਦੇਵੇ, ਮੈਂ ਕੋਈ ਇੰਜੀਨੀਅਰ ਹਾਂ, ਮੈਂ ਸਰਕਾਰ ਨਹੀਂ। ਜਦ ਬੰਦਾ ਕਿਸੇ ਦੀ ਰਮਜ ਸਮਝ ਜਾਂਦਾ, ਉਹ ਉਸ ਨੂੰ ਪਾ ਲੈਂਦਾ। ਭੈਣ ਜੀ ਨੇ ਪਾਤਰ ਜੀ ਦੀ ਰਮਜ ਸਮਝ ਲਈ, ਪਾਤਰ ਜੀ ਨੇ ਭੈਣ ਜੀ ਦੀ ਰਮਜ ਸਮਝ ਲਈ, ਉੱਥੇ ਪਿਆਰ ਪੈ ਜਾਂਦਾ। ਰਮਜਾਂ ਪਿਆਰ ਗੁਰੂ ਨਾਲ ਪਾ ਲਓ, ਤੇ ਵੀਰ ਨਾਲ ਪਾ ਲਓ, ਆਪਦੇ ਸਾਥੀ ਨਾਲ ਪਾ ਲਓ, ਆਪਦੇ ਅਫੀਸਰ ਨਾਲ ਪਾ ਲਓ, ਆਪਦੇ ਮੁਲਾਜ਼ਮ ਨਾਲ ਪਾ ਲਓ, ਉਹ ਰਮਜਾਂ ਸਮਝ ਲਈਆਂ ਤੁਸੀਂ, ਰਮਜਾਂ ਬੜੀਆਂ ਪਿਆਰੀਆਂ ਨੇ। ਮੇਰੀ ਪੋਤਰੀ ਫਸਟ ਕਲਾਸ 'ਚ ਪੜ੍ਹਦੀ ਹੈ, ਉਹਦੇ ਦੋਨੋਂ ਟੀਚਰ ਪੰਜਾਬੀ ਤੇ ਇੰਗਲਿਸ਼ ਵਾਲੇ ਬੜਾ ਹੀ ਪਿਆਰ ਕਰਦੇ ਹੈ। You are sincere. ਉਹ ਹੁਣ ਇੰਡੀਆ ਦਾ ਟੂਰ ਲਾ ਕੇ ਆਈ ਹੈ। ਜਿੰਨੇ ਕੁ ਰਿਸ਼ਤੇਦਾਰ ਸੁਣਨ 'ਚ ਮਿਲਿਆ, ਉਹ ਤੋਂ ਪਤਾ ਲੱਗਿਆ, ਬਾਈ ਜੀ, ਬਰਾੜ ਸਾਹਿਬ, ਤੁਹਾਡੀ ਪੋਤਰੀ ਬੜੀ ਸਿਆਣੀ ਹੈ। ਜਿਵੇਂ ਆਮ ਕਹਿੰਦੇ ਨੇ ਪਿੰਡ ਘੀਰਿਆਂ ਤੋਂ ਪਛਾਣਿਆ ਜਾਂਦਾ, ਬੰਦੇ ਦੀ ਵਰਤੋਂ ਤੋਂ ਪਛਾਣਿਆ। ਮੇਰਾ ਇੱਕ ਚੀਫ ਇੰਜੀਨੀਅਰ ਜਿਹਨੇ ਵਰਚੁਅਲ ਨਹੀਂ ਮੈਂ ਲਾਇਆ ਸੀ, ਜਸਵੰਤ ਸਿੰਘ ਸੰਘਾ।
ਸੁਣਾਈ। ਸਤਰੰਗੀ ਇੱਕ ਪੀਂਘ ਨੇ ਮੈਨੂੰ ਐਸੀ ਨਜ਼ਮ ਸੁਣਾਈ, ਜਿਸ ਦੇ ਸ਼ਬਦਾਂ ਦੀ ਗਾਨੀ ਮੈਂ ਆਪਣੇ ਗਲ ਵਿੱਚ ਪਾਈ। ਸਤਰੰਗੀ ਇੱਕ ਪੀਂਘ ਨੇ ਮੈਨੂੰ।
ਤੇ ਪੰਜਾਬੀ ਸਭਾ ਸਾਹਿਤ ਸਭਾ ਦੇ ਵਿੱਚ ਉਹਨਾਂ ਨੇ ਕੋਈ ਸਨਮਾਨ ਕੀਤਾ ਗਿਆ ਸੀ ਤੇ ਮੈਂ ਉਸ ਸਭਾ 'ਚ ਹੈ ਨਹੀਂ ਸੀ। ਤੇ ਮੈਨੂੰ ਖੁਸ਼ੀ ਹੈ ਕਿ ਉਹਨਾਂ ਬਾਰੇ ਇੰਨਾ ਕੁਝ ਜਾਣਨ ਨੂੰ ਮਿਲਿਆ। ਇਹ ਗੱਲ ਮੈਨੂੰ ਹੋਰ ਥੋੜ੍ਹੀ ਇਸ ਗੱਲ ਦੀ ਵੀ ਖੁਸ਼ੀ ਹੋਈ ਕਿ ਮੈਂ 1962 ਚ।
ਢਲਦੀ ਉਮਰੇ ਵੀ ਮੁੱਕੀ ਨਹੀਂ ਤਲਾਸ਼ ਮੇਰੀ, ਢਲਦੀ ਉਮਰੇ ਵੀ ਮੁੱਕੀ ਨਹੀਂ ਤਲਾਸ਼ ਮੇਰੀ, ਕਿਸੇ ਨੂੰ ਆਪਣਾ ਬਣਾਉਣ ਦੀ ਜਾਂ ਕਿਸੇ ਦਾ ਹੋ ਜਾਣ ਦੀ। ਬਸ ਫਰਕ ਇੰਨਾ ਕੁ ਪਿਆ ਕਿ ਹੁਣ ਚੰਗਾ ਨਹੀਂ ਲੱਗਦਾ ਪਿਆਰ ਬਦਲੇ ਪਲ ਪਲ ਮਰਨਾ। ਹੁਣ ਚੰਗਾ ਨਹੀਂ ਲੱਗਦਾ ਪਿਆਰ ਬਦਲੇ ਪਲ ਪਲ ਮਰਨਾ, ਉਡੀਕਦੇ ਰਹਿਣਾ ਦਿਨ ਰਾਤ ਦੋ ਅੱਖਰੇ ਕਾਗਜ਼ ਨੂੰ, ਉਹ ਚਿੱਠੀ ਜਿਹੀ ਜਿਹੜੀ ਦਿੰਦੇ ਹੁੰਦੇ ਤੇ ਕਾਗਜ਼ ਨੂੰ। ਆਪਣੀ ਹਸਤੀ ਗੁਆ ਕੇ, ਆਪਣੀ ਹਸਤੀ ਗੁਆ ਕੇ ਗੁਲਾਮੀ ਗਲ ਪਾ ਲੈਣੀ, ਇਹ ਪਿਆਰ ਨਹੀਂ ਲੱਗਦਾ ਮੈਨੂੰ ਹੁਣ।
ਮੈਂ ਇੱਥੇ ਆਈ ਹਾਂ ਕਿਉਂਕਿ ਮੇਰੇ ਮਨ 'ਚ ਇੱਛਾ ਹੋਈ ਪੰਜਾਬੀ ਹੋਰ ਸਿੱਖਣ ਦੀ। ਸੋ ਜਿਵੇਂ ਮੈਨੂੰ ਇੱਥੇ ਸਾਰਿਆਂ ਦੇ ਨਾਮ ਨਹੀਂ ਪਤਾ, ਪਰ ਇੱਕ ਅੰਕਲ ਨੇ ਗੱਲ ਕੀਤੀ ਹੈ ਨਾ ਕਿ ਆਪਾਂ ਕਿਵੇਂ ਆਪਣੇ ਇਮੋਸ਼ਨਸ ਨੂੰ ਐਕਸਪ੍ਰੈਸ ਕਰਦੇ ਹਾਂ, ਹਨਾ। ਸੋ ਮੈਂ ਉਹੋ ਜਿਹੇ ਮਾਹੌਲ 'ਚ ਰਹੀ ਹਾਂ ਕਿ ਮੈਂ ਆਪਣੇ ਆਪ ਨੂੰ ਐਕਸਪ੍ਰੈਸ ਕਰਦੀ ਹਾਂ ਜਾਂ ਮੇਰੇ ਥਾਟਸ ਜਿਹੜੇ ਹੁੰਦੇ ਆ ਉਹ ਇੰਗਲਿਸ਼ 'ਚ ਹੁੰਦੇ ਆ, ਮਤਲਬ I think in English. So Punjabi 'ਚ ਟਰਾਂਸਲੇਟ ਕਰਨਾ ਥੋੜ੍ਹਾ ਜਿਹਾ ਸਾਰਾ ਕੁਛ ਔਖਾ ਲੱਗਦਾ। ਹਾਂਜੀ, ਸੋ ਮੇਰਾ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਮੈਂ ਪੰਜਾਬੀ ਦੇ ਸ਼ਬਦਕੋਸ਼ 'ਚ ਮੇਰੇ ਹੋਰ ਸ਼ਬਦ ਵਧਣ ਤੇ ਮੈਂ ਆਪਣੀ ਭਾਸ਼ਾ ਦੇ ਹੋਰ ਕਰੀਬ ਆਵਾਂ। ਓਕੇ, ਸੋ ਮੈਂ ਪੰਜਾਬ ਦੇ ਪਿੰਡ ਸਾਹੋਕੇ।
ਦੇ ਉੱਤੇ ਵੀ ਬਿਲਕੁਲ ਉਹਨਾਂ ਡਿਟੇਲ ਦੇ ਵਿੱਚ ਦੱਸਿਆ। ਔਰ ਹੋ ਸਕਦਾ ਕਿ ਸਾਨੂੰ ਅੱਜ ਹੀ ਜਿਹੜਾ ਵਾ ਇੱਥੇ ਆ ਕੇ ਸਾਨੂੰ ਮੌਕਾ ਮਿਲਿਆ ਇੱਥੇ ਆਉਣ ਦਾ ਤੇ ਜਿਹੜੀ ਉਹਨਾਂ ਦੀ ਜੀਵਨੀ ਬਾਰੇ ਸਾਨੂੰ ਪਤਾ ਲੱਗਿਆ। ਪਹਿਲੇ ਹੋ ਸਕਦਾ ਸਾਨੂੰ ਇੰਨਾ ਪਤਾ ਨਹੀਂ ਸੀਗਾ ਉਹਨਾਂ ਦੇ ਬਾਰੇ। ਤੇ ਮੈਂ ਸੂਬੇਦਾਰ ਲਖਵਿੰਦਰ ਸਿੰਘ, ਜੋ ਪਟਿਆਲਾ ਤੋਂ ਆ, ਸਾਡੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ ਔਰ ਇੱਥੇ ਰਹਿੰਦੇ ਹੋਏ ਵੀ ਇਹ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ ਪੰਜਾਬ ਦੀ ਟੀਮ ਨੂੰ। ਔਰ ਮੈਂ ਪੰਜਾਬ ਨੈਸ਼ਨਲ ਲੈਵਲ ਦਾ ਲੀਡਰ ਆ ਤੇ ਅਸੀਂ ਵੀ ਜਿਹੜਾ ਵਾ ਬਾਬੇ ਨਾਨਕ ਦੇ ਫਲਸਫੇ ਤੇ ਚੱਲਦੇ ਹੋਏ ਜੋ ਵੀ ਸੰਘਰਸ਼ ਚੱਲ ਰਹੇ ਨੇ ਜਾਂ ਕਿਸਾਨੀ ਸੰਘਰਸ਼ ਚੱਲਿਆ, ਉਹਦੇ ਵਿੱਚ ਵੀ ਆਪਣਾ ਜਿਹੜੀ ਅਸੀਂ ਆਪਣਾ ਜ਼ਿੰਮੇਵਾਰੀ ਸਮਝਦੇ ਹੋਏ ਕਿ ਅਸੀਂ ਜਿਹੜੇ ਸਾਬਕਾ ਸੈਨਿਕ, ਅਸੀਂ ਵੀ ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਆ, ਗਰੀਬ, ਮਜ਼ਦੂਰ, ਬਹੁਜਨ ਸਮਾਜ ਦੇ ਵਿੱਚੋਂ ਆ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹ ਸੰਘਰਸ਼ ਦੇ ਵਿੱਚ ਯੋਗਦਾਨ ਪਾਈਏ।
ਵਿੱਚ ਫੜੀਆਂ ਹੋਈਆਂ ਅਗਰਬੱਤੀਆਂ ਰੋ ਪਈਆਂ। ਉਸ ਦੀ ਕਬਰ ਚੋਂ ਗੀਤ ਉਸ ਦੇ, ਉਸ ਦੀ ਕਬਰ ਚੋਂ ਗੀਤ ਉਸ ਦੇ, ਕੰਨਾਂ ਦੇ ਵਿੱਚ ਅੱਜ ਵੀ ਸੁਣਦੇ। ਸੁਖ ਮੰਦਰ ਦੇ ਦਿਲ ਦੀਆਂ ਸੱਧਰਾਂ, ਸੁਖ ਮੰਦਰ ਦੇ ਦਿਲ ਦੀਆਂ ਸੱਧਰਾਂ ਵਾਂਗ ਸ਼ੁਦਾਈਆਂ ਹੋ ਗਈਆਂ ਨੀ।
ਆਏ ਮਸਲਾ ਸਿਰਫ ਕਿਸਾਨ ਦਾ ਏ, ਇਹ ਪਿੰਡ ਦੇ ਵਸਦੇ ਰਹਿਣ ਦਾ ਏ, ਜਿਹਨੂੰ ਤੌਖਲਾ ਉਜੜ ਜਾਣ ਦਾ ਏ, ਇਹ ਬਾਤ ਨਿਰੀ ਇੰਨੀ ਹੀ ਨਹੀਂ। ਉਂਝ ਤਾਂ ਇਹ ਚਿਰਾਂ ਤੋਂ ਉਜੜ ਰਿਹਾ, ਕੋਈ ਅੱਜ ਨਹੀਂ ਉਜੜਨ ਲੱਗਿਆ ਏ। ਇਹਨੂੰ ਗੈਰਾਂ ਨੇ ਵੀ ਲੁੱਟਿਆ ਏ ਤੇ ਆਪਣਿਆਂ ਵੀ ਠੱਗਿਆ ਏ। ਇਹਦਾ ਮਨ ਪਿੰਡੇ ਤੋਂ ਵੱਧ ਜ਼ਖਮੀ, ਇਹਦਾ ਮਨ ਪਿੰਡੇ ਤੋਂ ਵੱਧ ਜ਼ਖਮੀ, ਦੁੱਖ ਰੂਹ ਤੋਂ ਵਿਛੜ ਜਾਣ ਦਾ ਏ, ਇਹ ਬਾਤ ਨਿਰੀ ਇੰਨੀ ਹੀ ਨਹੀਂ।
ਜਿੱਥੇ ਰੋਮਾਂਟਿਕ ਲਿਖਦੇ ਸੀ, ਉੱਥੇ ਬਹੁਤ ਸਾਰਾ ਉਹਨਾਂ ਨੇ ਜਿਹੜਾ ਸਮਾਜਿਕ ਤਬਦੀਲੀ ਵਾਲਾ ਇਨਕਲਾਬੀ ਵੀ ਕਈ ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਰਚਨਾਵਾਂ ਮਿਲਦੀਆਂ ਨੇ। ਤੇ ਸੁਰਜੀਤ ਪਾਤਰ ਦੀ ਜ਼ਿੰਦਗੀ ਬਾਰੇ ਉਹਨਾਂ ਦੇ ਜਿਹੜਾ ਸਾਹਿਤ ਰਚਿਆ, ਜੋ ਕੁਝ ਰਚਿਆ, ਲੋਕਾਂ ਲਈ ਸਾਰਾ ਕੁਝ ਕੀਤਾ, ਤੇ ਉਹਦੇ ਬਾਰੇ ਬਹੁਤ ਹੀ ਵਿਸਥਾਰ ਦੇ ਨਾਲ ਸਾਰੇ ਇੱਥੇ ਬੋਲਣ ਵਾਲੇ ਬੁਲਾਰਿਆਂ ਨੇ ਉਹ ਤੁਹਾਡੇ ਨਾਲ ਸਾਂਝਾ ਕੀਤਾ। ਮੈਂ ਸੰਤ ਰਾਮ ਉਦਾਸੀ ਹੋਏ ਨੇ ਇੱਕ ਕਵੀ ਮਰਹੂਮ ਲੋਕ ਕਵੀ ਸੰਤ ਰਾਮ ਉਦਾਸੀ, ਜਿਨ੍ਹਾਂ ਨੇ ਕਵਿਤਾਵਾਂ ਲਿਖੀਆਂ ਇਨਕਲਾਬੀ, ਲੋਕਾਂ ਦੀ ਬੋਲੀ ਦੇ ਵਿੱਚ ਹੀ ਉਹਨਾਂ ਦੀ ਗੱਲ ਉਹਨਾਂ ਕਵਿਤਾਵਾਂ ਰਾਹੀਂ ਕੀਤੀ ਆ। ਭਰ ਦਿਓ ਪਿਆਲੇ ਐ ਗਮਾਂ ਦੇ ਦੋਸਤੋ, ਫਿਰ ਨਾ ਕਹਿਣਾ ਬਾਕੀ ਬਚਾ ਕੇ ਤੁਰ ਗਿਆ। ਕਾਸ਼ ਮਹਿਫਲ 'ਚ ਜਮਾ ਸਮਾਂ ਬੁਝ ਨਾ ਜਾਏ ਕਿਤੇ, ਲੋਕ ਕਹਿਣ ਨਾ ਹਨੇਰੇ ਤੋਂ ਘਬਰਾ ਕੇ ਤੁਰ ਗਿਆ। ਮੇਰੀ ਅਰਥੀ ਤੇ ਨਾ ਪਾਣਾ ਕਫਨ ਦੋਸਤੋ, ਮੇਰੀ ਅਰਥੀ ਤੇ ਨਾ ਪਾਣਾ ਕਫਨ ਦੋਸਤੋ, ਯਾਰ ਕਹਿਣ ਨਾ ਮੂੰਹ ਛੁਪਾ ਕੇ ਤੁਰ ਗਿਆ। ਭਰ ਦਿਓ ਪਿਆਲੇ ਐ ਗਮਾਂ ਦੇ ਦੋਸਤੋ, ਦੁਬਾਰਾ ਬੰਦ ਹੋ ਗਿਆ ਸੀ, ਫੇਰ ਸੁਣਾ ਦੇਣਾ। ਭਰ ਦਿਓ ਪਿਆਲੇ ਐ ਗਮਾਂ ਦੇ ਦੋਸਤੋ, ਫਿਰ ਨਾ ਕਹਿਣਾ ਬਾਕੀ ਬਚਾ ਕੇ ਤੁਰ ਗਿਆ। ਕਾਸ਼ ਮਹਿਫਲ 'ਚ ਸ਼ਮ੍ਹਾ ਬੁਝ ਨਾ ਜਾਏ ਕਿਤੇ, ਲੋਕ ਕਹਿਣ ਨਾ ਹਨੇਰੇ ਤੋਂ ਘਬਰਾ ਕੇ ਤੁਰ ਗਿਆ। ਮੇਰੀ ਅਰਥੀ ਤੇ ਨਾ ਪਾਣਾ ਕਫਨ ਦੋਸਤੋ, ਯਾਰ ਕਹਿਣ ਨਾ ਮੂੰਹ ਛੁਪਾ ਕੇ ਤੁਰ ਗਿਆ। ਤੇ ਸਿਰਾਂ ਉੱਤੇ ਨੇਚਾ ਰੱਖ ਬਾਪੂ, ਨੰਗੀ ਹੋਣ ਨਹੀਂ ਦਿਆਂਗੇ ਕੰਡ ਤੇਰੀ। ਟਿੱਪ ਟਿੱਪ ਜਵਾਨੀ ਦੀ ਡੋਲ੍ਹ ਕੇ ਵੀ, ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦਾ ਅੱਖਾਂ ਚੁੰਨ੍ਹੀਆਂ ਤੇ ਦੰਦ ਘਰੇੜੇ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਜਿਹੀ ਇਨਸਾਨ ਦੀ ਕਦਰ ਹੈ ਨਹੀਂ, ਅੱਗੇ ਮੰਗਦੇ ਨੇ ਸਾਥੋਂ ਵਫਾਦਾਰੀ। ਜਾਂ ਤਾਂ ਅਸੀਂ ਹੀ ਰਹਾਂਗੇ ਦੇਸ਼ ਅੰਦਰ, ਜਾਂ ਫਿਰ ਰਹੇਗੀ ਇੱਥੇ ਸਰਮਾਏਦਾਰੀ। ਫੇਰ ਸਾਡੇ ਪਿੰਡਾਂ ਚੋਂ ਨਿਰਾਸ਼ ਨਾ ਤੂੰ ਜਾਏਗਾ, ਚੂੜੀਆਂ ਦੇ ਨਾਲ ਇੱਕ ਚਾਕੂ ਵੀ ਲਿਆਏਗਾ। ਅਸੀਂ ਪਾੜਨਾ ਕਾਨੂੰਨ ਵਾਲਾ ਖੋਖਾ, ਖੋਖਾ ਵੇ ਵੀਰਾ ਵਣਜਾਰਿਆ, ਸਾਡੀ ਬੀਹੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਤੂੰ ਵੀਰਾ ਵਣਜਾਰਿਆ।
ਤਾਂ ਅਸੀਂ ਕੋਸ਼ਿਸ਼ ਕਰਨੀ ਆ ਵੀ ਆਪਦੇ ਬੱਚਿਆਂ ਨਾਲ ਵੀ ਵੱਧ ਤੋਂ ਵੱਧ ਪੰਜਾਬੀ ਸਿਖਾਈਏ, ਕਿਉਂਕਿ ਤਾਂ ਹੀ ਫਾਇਦਾ ਪੰਜਾਬੀ ਤੇ ਗੱਲ ਕਰਨ ਦਾ। ਤੇ ਗੱਲ ਕਰਕੇ ਜੇ ਇੱਥੇ ਛੱਡ ਦੇਣੀ ਆ ਤਾਂ ਫਿਰ ਕੋਈ ਫਾਇਦਾ ਨਹੀਂ ਗਾ। ਮੇਰੀ ਛੋਟੀ ਛੋਟੀ ਜਿਹੀ ਪੋਤੀ ਹੈ 4 ਸਾਲ ਦੀ, ਉਹ ਪੰਜਾਬੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈਗੀ ਹੈ। ਤੇ ਉਹ ਜੋ ਘਰੇ ਆਉਂਦੀ ਕਿ ਉਹ ਘਰੇ ਮਾਂ ਪਿਓ ਇੰਗਲਿਸ਼ ਬੋਲਦੇ ਆ। ਸਾਡੇ ਕੋਲੇ ਤਿੰਨ ਤਿੰਨ ਕੁ ਦਿਨ ਅਸੀਂ ਸਾਂਭਦੇ ਹਾਂ, ਤਿੰਨ ਕੁ ਦਿਨ ਨਾਨਕੀ ਜਾ ਵੜਦੀ ਹੈ। ਤੇ ਜਦੋਂ ਮੇਰੇ ਕੋਲੇ ਆਉਂਦੀ ਤਾਂ ਮੈਂ ਚੁੱਪ ਕਰ ਜਾਂਦਾ, ਕੋਈ ਗੱਲ ਕਹਿੰਦੀ ਹੈ, ਇੰਗਲਿਸ਼ ਕਹਿੰਦੀ ਹੈ, ਮੈਂ ਉਹਨੂੰ ਇੱਦਾਂ ਕਰ ਦਿੰਦਾ। ਫਿਰ ਦਾਦੀ ਕੋਲੇ ਜਾਓ ਵੀ ਉਹ ਤਾਂ ਮੈਂ ਤਾਂ ਗੱਲ ਹੀ ਨਹੀਂ ਕਰਦੀ, ਕਹਿੰਦੇ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ।
ਤੇ ਪੜ੍ਹ ਕੇ ਕਹਿੰਦਾ ਹੈ ਕਿ ਤੂੰ ਨਾ ਜਿਹੜੇ ਹੁੰਦੇ ਨੇ ਨਾ ਆਡੀਓਲੋਜਿਸਟ, ਉਹਨਾਂ ਕੋਲ ਜਾ। ਤੇ ਉਹਨਾਂ ਨੇ ਪੁੱਛਿਆ ਵੀ ਇਹ ਕੌਣ ਹੁੰਦੇ ਨੇ ਡਾਕਟਰ? ਉਹ ਕਹਿੰਦਾ ਇਹ ਦਿਮਾਗ ਦਾ ਡਾਕਟਰ ਹੁੰਦਾ ਹੈ। ਤੇ ਉਹ ਕਹਿੰਦਾ ਕੀ ਗੱਲ, ਤੁਹਾਡੇ ਕੋਲ ਦਿਮਾਗ ਨਹੀਂ ਹੈਗਾ? ਤੇ ਪਿੰਡ ਦਾ ਚੱਕਰ ਲਾਉਣ ਚਲਾ ਜਾਂਦਾ ਤੇ ਉੱਥੇ ਦੇਖਦਾ ਹੈ ਕਿ ਇੱਕ ਨਾ ਕੋਹਲੂ ਚੱਲ ਰਿਹਾ, ਤੇਲੀ ਬੈਠਾ ਹੋਇਆ ਤੇ ਕੋਹਲੂ ਚੱਲ ਰਿਹਾ, ਕੋਹਲੂ ਚੱਲ ਰਿਹਾ ਤੇ ਤੇਲੀ ਨਾ ਆਪਣੇ ਕਮਰੇ ਦੇ ਅੰਦਰ ਬੈਠਾ ਹੋਇਆ ਸਿਗਰਟ ਪੀ ਰਿਹਾ।
ਵਕੀਲ ਨੇ ਜਾ ਕੇ ਕਿਹਾ ਵੀ ਤੂੰ ਅੰਦਰ ਬੈਠਾ ਹੋਇਆ ਹੈ, ਬਾਹਰ ਉਹ ਬਲਦ ਚੱਲ ਰਿਹਾ ਹੈਗਾ, ਜੇ ਬਲਦ ਖੜ ਜਾਵੇ ਤੇ ਤੈਨੂੰ ਕਿਵੇਂ ਪਤਾ ਲੱਗੇ? ਤੂੰ ਤਾਂ ਅੰਦਰ ਬੈਠਾ ਹੋਇਆ ਹੈ। ਤੇ ਜੇ ਉਹ ਬੰਦ ਕਰ ਦੇਵੇ ਤੁਰਨਾ ਬਲਦ, ਤੇ ਤੈਨੂੰ ਕਿਵੇਂ ਪਤਾ ਲੱਗਦਾ? ਉਹ ਕਹਿੰਦਾ, ਜੀ ਮੈਂ ਬਲਦ ਦੇ ਗਲ ਵਿੱਚ ਨਾ ਟੱਲੀ ਪਾਈ ਹੋਈ ਹੈ, ਉਹ ਜਦੋਂ ਚੱਲਦਾ ਹੈ ਨਾ ਤੇ ਟੱਲੀ ਦੀ ਆਵਾਜ਼ ਆਉਂਦੀ ਹੈ ਮੈਨੂੰ ਅੰਦਰ ਬੈਠੇ ਨੂੰ, ਤੇ ਜੇ ਉਹ ਰੁਕ ਜਾਏ ਤੇ ਟੱਲੀ ਨਹੀਂ ਚੱਲਦੀ ਤੇ ਮੈਂ ਜਾ ਕੇ ਫਿਰ ਉਹਨੂੰ ਛਾਂਟਾ ਮਾਰਦਾ ਤੇ ਉਹ ਤੁਰ ਪੈਂਦਾ। ਉਹ ਕਹਿੰਦਾ, ਫਰਜ਼ ਕੀਤਾ ਬਲਦ ਖੜ ਜਾਏ, ਸਿਰ ਹਲਾਈ ਜਾਏ, ਟੱਲੀ ਤਾਂ ਫਿਰ ਵੀ ਵੱਜਦੀ ਰਹੇਗੀ। ਤੇ ਉਹ ਤੇਲੀ ਕਹਿੰਦਾ ਵਕੀਲ ਸਾਹਿਬ ਨੂੰ, ਵਕੀਲ ਸਾਹਿਬ, ਮੇਰੇ ਬਲਦ ਨੇ ਵਕਾਲਤ ਨਹੀਂ ਪੜ੍ਹੀ ਹੋਈ। Thank you so much. ਖੁਸ਼ ਰਹੋ, ਖੁਸ਼।
ਸ਼ਾਹ ਜਾਣਾ ਕਿਵ ਮਰੇਂਗੇ, ਕਿਉ ਕਰ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਤੁਸੀਂ ਹੁਣ ਆਪ ਹਿਸਾਬ ਲਾ ਲਓ ਕਿ ਪਾਤਰ ਸਾਹਿਬ ਦਾ ਮਰਨਾ ਕਿੰਨਾ ਕੁ ਸਹਿਲਾ ਸੀ।
ਪੰਜਾਬੀ ਲਿਖਾਰੀ ਸਭਾ, ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਅੱਜ ਮਹੀਨਾਵਾਰ ਮੀਟਿੰਗ ਹੋਈ ਆ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ ਦੇ ਦਫ਼ਤਰ ਦੇ ਵਿੱਚ। ਹਮੇਸ਼ਾ ਇਸ ਮੀਟਿੰਗ 'ਚ ਸ਼ਾਮਲ ਹੁੰਦੇ ਨੇ ਸੁਖਮਿੰਦਰ ਸਿੰਘ ਗਿੱਲ। ਕਰਦੇ ਆ ਗੱਲਬਾਤ।
ਮੁੱਢਲੇ ਮੈਂਬਰ।
ਸਤਿ ਸ੍ਰੀ ਅਕਾਲ ਜੀ ਸੁਖਮਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਧੰਨਵਾਦ ਜੀ, ਬਹੁਤ ਸ਼ੁਕਰੀਆ ਤੁਹਾਡਾ।
ਤੁਸੀਂ ਕਿੰਨਾ ਹੀ ਕੁ ਚਿਰ ਤੋਂ ਇਹ ਪੰਜਾਬੀ ਸਾਹਿਤ ਸਭਾ ਜਿਹੜੀ ਕੈਲਗਰੀ ਦੇ ਨਾਲ ਜੁੜੇ ਹੋ?
ਮੈਂ ਜੀ ਤਕਰੀਬਨ 1.5 ਸਾਲ ਪਹਿਲਾਂ ਇੱਥੇ ਆਇਆ ਸੀ ਕੈਨੇਡਾ ਕੈਲਗਰੀ, ਤੇ ਜਦੋਂ ਮੈਂ ਆਇਆ ਤੇ ਬਸ ਉਸੇ 2 ਕੁ ਮਹੀਨੇ ਬਾਅਦ ਤਕਰੀਬਨ ਉਸ ਤੋਂ ਬਾਅਦ ਮੈਂ ਇਹਨਾਂ ਨਾਲ ਜੁੜ ਗਿਆ ਸੀ। ਮੈਨੂੰ 7 ਸਾਲ ਤੋਂ ਜ਼ਿਆਦਾ ਹੋ ਗਿਆ ਸਭਾਵਾਂ ਨਾਲ ਜੁੜੇ ਹੋਏ।
ਤੇ ਤੁਸੀਂ ਲਿਖਣਾ ਸ਼ੁਰੂ ਕਦੋਂ ਕੀਤਾ?
ਹਾਂ, ਬਸ ਜਦੋਂ ਮੈਂ ਇਹਨਾਂ ਨਾਲ ਜੁੜਿਆ ਤੇ ਉਦੋਂ ਤੋਂ ਮੈਂ ਲਿਖਣਾ ਸ਼ੁਰੂ ਕਰਿਆ। ਹੁਣ ਤੱਕ ਮੈਂ ਤਕਰੀਬਨ 100 150 ਦੇ ਕਰੀਬ ਗੀਤ ਕਵਿਤਾਵਾਂ ਲਿਖੀ। ਜਿਹੜੀ ਮੇਰੀ ਕਿਤਾਬ ਹੁਣ ਛਪ ਰਹੀ ਹੈ, ਉਹ ਵੀ ਮੈਂ ਸਮਝਦਾ ਕਿ ਸਾਹਿਤ ਸਭਾ ਦੀ ਹੀ ਦੇਣ ਹੈ। ਮੇਰੇ ਇਹਨਾਂ ਸਾਥੀਆਂ ਦੇ ਸਹਿਯੋਗ ਨਾਲ ਹੀ ਮੈਨੂੰ ਕੋਈ ਲਿਖਣਾ ਆਇਆ। ਇਹਨਾਂ 'ਚ ਬੈਠਣਾ, ਉੱਠਣਾ, ਬਹਿੰਦਾ ਉੱਠਦਾ ਸੀ ਤਾਂ ਮੈਨੂੰ ਇਹ ਸਮਝ ਲੱਗੀ ਲਿਖਣ ਲਿਖਾਉਣ ਦੀ, ਤੋਂ ਚੇਟਕ ਲੱਗੀ ਤੇ ਬਹੁਤ ਚੰਗਾ ਲੱਗਦਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਇੱਥੇ ਆ ਕੇ। ਹਾਂਜੀ।
ਤੁਹਾਨੂੰ ਸੁਖਮਿੰਦਰ ਜੀ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ।
ਜੀ।
ਤੁਸੀਂ ਆਪਣੀ ਵੱਲੋਂ, ਜਿਵੇਂ ਤੁਸੀਂ ਨਵੇਂ ਲੇਖਕ ਬਣੇ ਹੋ, ਇਸ ਤਰ੍ਹਾਂ ਨਵੇਂ ਲੇਖਕ ਜਿਹੜੇ ਉੱਭਰ ਰਹੇ ਆ, ਉਹਨਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜੋ ਵੀ ਲਿਖਦੇ ਆ ਮਿਆਰੀ ਲਿਖੋ, ਅੱਛਾ ਲਿਖੋ, ਹੈਂ, ਕੋਈ ਉਹਦਾ ਮਤਲਬ ਹੋਵੇ, ਕੋਈ ਮੀਨਿੰਗਫੁਲ ਚੀਜ਼ ਲਿਖਣੀ ਚਾਹੀਦੀ ਹੈ। ਤੋ ਬਾਕੀ ਤਾਂ ਸਾਰੇ ਹੀ ਚੰਗੇ, ਆਪਣੇ ਆਪ ਨੂੰ ਸਾਰੇ ਚੰਗਾ ਸਮਝਦੇ ਆ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।